ਇੰਡੀਅਨ ਪ੍ਰੀਮੀਅਰ ਲੀਗ ਦੇ ਮੈਚ ਨੰਬਰ ਬੱਤੀ ਵਿੱਚ ਦਿੱਲੀ ਕੈਪੀਟਲਜ਼ ਨੇ ਸੁਪਰ ਓਵਰ ਦੇ ਰੋਮਾਂਚਕ ਮੁਕਾਬਲੇ 'ਚ ਰਾਜਸਥਾਨ ਰਾਇਲਸ ਨੂੰ ਹਰਾ ਦਿੱਤਾ। ਇਸ ਮੈਚ 'ਚ ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਦਿੱਲੀ ਦੀ ਟੀਮ ਨੇ ਵੀਹ ਓਵਰਾਂ 'ਚ ਇੱਕ ਸੌ ਅਠਾਸੀ ਦੌੜਾਂ ਬਣਾਈਆਂ, ਜਿਸ ਦਾ ਪਿੱਛਾ ਰਾਜਸਥਾਨ ਨਹੀਂ ਕਰ ਸਕਿਆ ਤੇ ਮੈਚ ਸੁਪਰ ਓਵਰ 'ਚ ਪਹੁੰਚ ਗਿਆ, ਜਿਸ 'ਚ ਦਿੱਲੀ ਜਿੱਤ ਗਈ। ਰਾਜਸਥਾਨ ਨੇ ਸੁਪਰ ਓਵਰ 'ਚ ਗਿਆਰਾਂ ਦੌੜਾਂ ਬਣਾਈਆਂ ਸਨ, ਪਰ ਦਿੱਲੀ ਨੇ ਸਿਰਫ ਚਾਰ ਗੇਂਦਾਂ ਬਾਕੀ ਰਹਿੰਦਿਆਂ ਮੈਚ ਜਿੱਤ ਲਿਆ। ਸੁਪਰ ਓਵਰ 'ਚ ਦਿੱਲੀ ਲਈ ਕੇ ਐਲ ਰਾਹੁਲ ਤੇ ਟ੍ਰਿਸਟਨ ਸਟੱਬਸ ਆਏ ਤੇ ਸਟੱਬਸ ਨੇ ਛੱਕਾ ਲਗਾ ਕੇ ਦਿੱਲੀ ਨੂੰ ਜਿੱਤ ਦਿਵਾਈ। ਇਸ ਜਿੱਤ ਨਾਲ ਦਿੱਲੀ ਦੀ ਟੀਮ ਅੰਕ ਸੂਚੀ 'ਚ ਸਿਖਰ ਤੇ ਪਹੁੰਚ ਗਈ। ਉਸਦੇ ਛੇ ਮੈਚਾਂ 'ਚ ਪੰਜ ਜਿੱਤਾਂ ਨਾਲ ਦਸ ਅੰਕ ਨੇ। ਦੋ ਹਜ਼ਾਰ ਬਾਈ ਤੋਂ ਬਾਅਦ ਇਹ ਪਹਿਲਾ ਮੌਕਾ ਹੈ ਜਦੋਂ ਕਿਸੇ ਆਈ ਪੀ ਐਲ ਮੈਚ ਦਾ ਨਤੀਜਾ ਸੁਪਰ ਓਵਰ ਰਾਹੀਂ ਸੁਣਾਇਆ ਗਿਆ ਹੈ। ਵੀਹ ਓਵਰਾਂ ਦੀ ਸਮਾਪਤੀ ਤੋਂ ਬਾਅਦ ਦਿੱਲੀ ਤੇ ਰਾਜਸਥਾਨ ਵਿਚਕਾਰ ਸਕੋਰ ਬਰਾਬਰ ਹੋ ਗਿਆ, ਜਿਸ ਤੋਂ ਬਾਅਦ ਸੁਪਰ ਓਵਰ ਰਾਹੀਂ ਮੈਚ ਦਾ ਫੈਸਲਾ ਕਰਨ ਦਾ ਫੈਸਲਾ ਕੀਤਾ ਗਿਆ। ਦਿੱਲੀ ਨੇ ਵੀਹ ਓਵਰਾਂ 'ਚ ਪੰਜ ਵਿਕਟਾਂ ਤੇ ਇੱਕ ਸੌ ਅਠਾਸੀ ਦੌੜਾਂ ਬਣਾਈਆਂ ਸਨ। ਯਸ਼ਸਵੀ ਜੈਸਵਾਲ ਤੇ ਨਿਤਿਸ਼ ਰਾਣਾ ਦੇ ਅਰਧ ਸੈਂਕੜਿਆਂ ਤੋਂ ਬਾਅਦ ਰਾਜਸਥਾਨ ਚੰਗੀ ਸਥਿਤੀ 'ਚ ਦਿਖਾਈ ਦੇ ਰਿਹਾ ਸੀ, ਪਰ ਟੀਮ ਨਿਰਧਾਰਤ ਓਵਰਾਂ 'ਚ ਚਾਰ ਵਿਕਟਾਂ ਤੇ ਇੱਕ ਸੌ ਅਠਾਸੀ ਦੌੜਾਂ ਹੀ ਬਣਾ ਸਕੀ। ਇਸ ਤਰ੍ਹਾਂ ਮੈਚ ਡਰਾਅ ਤੇ ਖਤਮ ਹੋਇਆ। ਹਾਲਾਂਕਿ ਸੁਪਰ ਓਵਰ 'ਚ ਰਾਜਸਥਾਨ ਪੂਰੀਆਂ ਛੇ ਗੇਂਦਾਂ ਵੀ ਨਹੀਂ ਖੇਡ ਸਕਿਆ ਤੇ ਪੰਜ ਗੇਂਦਾਂ 'ਚ ਦੋ ਵਿਕਟਾਂ ਗੁਆ ਦਿੱਤੀਆਂ। ਦਿੱਲੀ ਨੂੰ ਸੁਪਰ ਓਵਰ 'ਚ ਟੀਚਾ ਪ੍ਰਾਪਤ ਕਰਨ 'ਚ ਕੋਈ ਮੁਸ਼ਕਲ ਨਹੀਂ ਆਈ ਤੇ ਇਸ ਤਰੀਕੇ ਦੇ ਨਾਲ ਅੱਜ ਦੇ ਮੈਚ ਦੇ ਵਿੱਚ ਰਾਜਸਥਾਨ ਰਾਇਲਸ ਨੂੰ ਦਿੱਲੀ ਨੇ ਹਰਾ ਦਿੱਤਾ।